ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਤੁਹਾਨੂੰ ਲੈ ਕੇ ਆਏ ਹਾਂ ਪਿੰਡ ਮੱਦੋਕੇ ਮਾਨ ਡੇਅਰੀ ਫਾਰਮ ਤੇ, ਜਿਸ ਦੇ ਓਨਰ ਸਰਦਾਰ ਸਤਨਾਮ ਸਿੰਘ ਮਾਨ ਸਾਹਿਬ ਨੂੰ।
ਜ਼ਿਲ੍ਹਾ ਮੋਗਾ।
ਉਹਨਾਂ ਕੋਲੇ ਜਿਹੜਾ ਮੱਝਾਂ ਜਿਹੜੀਆਂ ਹਰਿਆਣੇ ਦੀਆਂ ਵੀ ਆ ਤੇ ਕੁਛ ਉਹਨਾਂ ਦੇ ਆਪਦੇ ਘਰ ਦੇ ਪਸ਼ੂ ਵੀ ਤਿਆਰ ਕੀਤੇ ਹੋਏ ਆ ਬਾਹਰੋਂ ਲਿਆ ਕੇ, ਤੇ ਵੱਖ-ਵੱਖ ਸੀਮਨ ਦੇ ਨਾਲ ਅੱਜ ਸਾਰੀ ਉਹਨਾਂ ਨਾਲ ਤੁਹਾਡੀ ਮੁਲਾਕਾਤ ਤੇ ਉਹਨਾਂ ਤੋਂ ਜੋ ਵੀ ਨੌਲੇਜ ਆ ਆਪਾਂ ਉਹ ਇਕੱਠੀ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਹੋਰ ਜੀ ਠੀਕ ਠਾਕ ਹੋ ਜੀ?
ਹਾਂਜੀ ਵੀਰੇ, ਚੜ੍ਹਦੀ ਕਲਾ ਹੈ।
ਠੀਕ ਠਾਕ ਵੀਰੇ। ਵੀਰੇ ਇਹ ਦੱਸਿਓ ਇਹਦੀ ਝੋਟੀ ਬਾਰੇ ਵੀ ਇਹ ਕਿੰਨੇ ਚਿਰ ਦੀ ਆ ਤੇ ਕਿਹੜੇ ਸੀਮਨ ਦੀ ਆ ਜੀ?
ਵੀਰੇ ਇਹ ਹਰਿਆਣੇ ਦੀ ਸੀਮਨ ਦੀ ਆ, ਸੀਮਨ ਨਹੀਂ ਆਪਾਂ ਨੂੰ ਨੌਲੇਜ।
ਹਾਂਜੀ,
ਇਹਦੀ ਮਾਂ ਵੀ ਆਪਣੇ ਕੋਲੇ ਸੀ, ਉਹਨੇ ਆਪਣੇ ਕੋਲੇ 12 ਪਲੱਸ ਦੁੱਧ ਦਿੱਤਾ ਤੇ 12 ਪਲੱਸ ਦੁੱਧ ਦਿੱਤਾ ਉਹਨੇ ਆਪਣੇ ਕੋਲੇ, ਤੇ ਫੈਂਡ ਉਹਦੀ ਬਹੁਤ ਸੀ।
ਠੀਕ ਹੈ। ਹਾਂਜੀ,
ਮੈਂ ਮੰਨ ਕੇ ਚੱਲੋ ਵੀ ਸੱਜਰ ਦੀ ਉਹਦੀ 8 ਪਲੱਸ ਫੈਂਡ ਸੀ।
ਠੀਕ ਹੈ ਵੀਰੇ। ਇਹ ਕਿੰਨਵੇਂ ਸੂਏ ਆ ਜੀ?
ਤੇ ਇਹ ਪਹਿਲੇ ਸੂਏ ਆ, ਇਹ ਹੁਣ ਦੂਜੇ ਸੂਏ ਨੂੰ 8ਵੇਂ ਮਹੀਨੇ ਨੂੰ ਗੱਭਣਾ।
8ਵੇਂ ਮਹੀਨੇ ਦੀ ਗੱਭਣ। ਹੁਣ ਕਿਹੜੇ ਸੀਮਨ ਦੀ ਹੈ ਜੀ?
8ਵੇਂ ਇਹ ਹੁਣ ਕਿਹੜੇ ਸੀਮਨ ਤੋਂ ਗੱਭਣਾ?
ਹਾਂਜੀ,
ਹੁਣ 4354 ਤੋਂ, CRB ਦਾ ਸੀਮਨ ਆ 4354, ਉਹ ਤੋਂ ਗੱਭਣਾ।
ਠੀਕ ਹੈ ਜੀ।
ਤੇ
ਇਹਦਾ ਹੁਣ ਜਿਹੜਾ ਮਤਲਬ ਪਹਿਲੇ ਸੂਏ ਦਾ ਕੀ ਰਿਕਾਰਡ ਸੀਗਾ ਜੀ ਇਹਦਾ?
9 ਕਿਲੋ ਕੰਡੇ ਦੇ ਜੋਖਮ ਆ, 9 ਕਿਲੋ ਦੁੱਧ ਦਿੱਤਾ ਇਹਨੇ ਪਹਿਲੇ ਸੂਏ।
ਪਹਿਲੇ ਸੂਏ ਦਾ। ਠੀਕ ਹੈ। ਇਹਦੀ ਮਾਂ ਦਾ ਕੀ ਰਿਕਾਰਡ ਸੀਗਾ ਜੀ?
ਕੋਈ ਇਹਨੇ ਐਲਤ ਨਹੀਂ, 12 ਕਿਲੋ ਪੂਰਾ ਕੰਡੇ ਦੇ ਜੋਖਮ ਆ।
ਠੀਕ ਆ। ਹਾਂਜੀ,
ਤੇ ਉਸ ਤੋਂ ਬਾਅਦ ਉਹ ਸਿੰਗ ਦਾ ਪੋਪਲਾ ਜਿਹਾ ਲੈ ਗਿਆ ਸੀ, ਗਰਮੀ ਆ ਗਈ, ਕੁਛ ਸਟ੍ਰੈਸ ਮੰਨ ਗਈ, ਚੱਲ ਉਦੋਂ ਮੁੜ ਕੇ ਉਹ ਵਧੀ ਨਹੀਂ, ਉੱਥੇ ਰਹੀ।
ਠੀਕ ਹੈ,
ਫਿਰ ਚਲੋ ਉਹ ਸੀਲ ਕਰਤੀ, ਇਹ ਰੱਖ ਲਈ ਸੀ। ਤੇ ਉਦੋਂ ਥਾਂ ਉਧਰ ਆਪਣੇ ਘਰੇ ਭੀੜਾ ਸੀ, ਤੇ ਇਸ ਕਰਕੇ ਫਿਰ ਇਹਨੇ 9 ਕਿਲੋ ਯਾਨੀ ਦੀ ਪਹਿਲਾਂ ਦੁੱਧ ਦਿੱਤਾ।
ਠੀਕ ਹੈ ਜੀ। ਹਾਂਜੀ,
ਇਹ ਖੀਰੀ ਸੂਪੀ ਸੀ, ਹੁਣ ਇਹ 6 ਦੰਦ ਹੋਣ ਵਾਲੀ ਆ ਮੇਰੇ ਹਿਸਾਬ ਨਾਲ।
ਖੀਰੀ। ਅੱਛਾ, ਠੀਕ ਹੈ ਜੀ,
ਤੇ ਦੂਜੇ ਸੂਏ ਨੂੰ ਇਹ 8 ਮਹੀਨੇ ਦੀ ਗੱਭਣ।
ਠੀਕ ਹੈ।
ਐਰਕੀ ਵੇਖੋ ਕਿੰਨਾ ਦੁੱਧ ਦਿੰਦੀ ਆ। ਪਿਛਲੇ ਸੂਏ ਦੇ ਗੋਪੀ ਵਨ ਮੋਰਾਵਨ ਦੀ ਕੱਟੀ ਸੀ, ਗੋਪੀ ਮੋਰਾਵਨ ਬੋਲਾ ਜਿਹੜਾ ਬਾਈ ਜਗਜੀਤ ਕੋਲ ਡਾਕਟਰ, ਉਹਦੀ ਕੱਟੀ ਇਹਦੇ ਪਿੱਛੇ।
ਅੱਛਾ ਜੀ। ਹਾਂਜੀ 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 ਹਾਂਜੀ, ਠੀਕ ਹੈ। ਕਿੰਨਾ time ਹੋ ਗਿਆ ਵੀਰੇ ਤੁਹਾਨੂੰ, ਕਿੰਨਾ ਟਾਈਮ ਹੋ ਗਿਆ ਇਸ ਡੇਅਰੀ ਫਾਰਮ ਦਾ ਕੰਮ ਕਰਦਿਆਂ ਨੂੰ?
ਐਰਕੀ ਇਹ CRB ਤੋਂ ਗੱਭਣ। ਮੈਂ 2018 ਤੋਂ ਸ਼ੁਰੂ ਕੀਤਾ ਜੀ, 2019 ਚ ਪਹਿਲਾ ਸੀਮਨ ਲੱਗਿਆ ਸੀ ਆਪਣੇ।
19 ਚ ਪਹਿਲਾ ਸੀਮਨ ਲੱਗਿਆ ਸੀ। ਠੀਕ ਹੈ ਜੀ। ਤੇ ਜ਼ਿਆਦਾਤਰ ਤੁਸੀਂ ਮੱਝਾਂ ਦਾ ਹੀ ਕਰਦੇ ਹੋ ਜਾਂ ਨਾਲ ਗਾਵਾਂ ਦਾ ਵੀ?
ਨਹੀਂ, ਜ਼ਿਆਦਾ ਮੱਝਾਂ ਦੇ, ਗਾਈਆਂ ਹੈਗੀਆਂ ਨਹੀਂ ਦੋ ਚਾਰ, ਪਰ ਜ਼ਿਆਦਾਤਰ ਮੱਝਾਂ ਦੇ।
ਮੱਝਾਂ ਦਾ ਹੀ ਜ਼ਿਆਦਾ ਕਰਦੇ ਹੋ। ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ। ਹੋਰ ਕਿੰਨੇ ਕੁ ਪਸ਼ੂ ਵੀਰੇ ਤੁਹਾਡੇ ਕੋਲੇ?
ਹੋਰ ਆਪਣੇ ਕੋਲੇ ਹੈਗੇ ਵੀਰੇ ਪਰਮਾਤਮਾ ਦੀ ਕਿਰਪਾ ਨਾਲ 22-23 ਪਸ਼ੂ।
22-23 ਪਸ਼ੂ ਆ।
ਹਾਂਜੀ, ਸਾਰੀਆਂ ਮੱਝਾਂ, ਵਿੱਚ 3-4 ਗਾਈਆਂ ਵੀਰੇ।
ਸਾਰੀਆਂ ਮੱਝਾਂ ਹੀ ਆ? ਤਿੰਨ ਚਾਰ ਗਾਵਾਂ।
ਹਾਂ, ਉਹ ਜਰਸੀ ਵੀ ਆ, HF ਵੀ ਆ।
ਠੀਕ ਹੈ ਜੀ। ਕਿਵੇਂ ਆ ਵੀਰੇ ਕੰਮ ਤੁਹਾਨੂੰ ਇਹਦਾ ਮਤਲਬ ਬੈਨੀਫਿਟ ਵਾਲਾ ਲੱਗਦਾ?
ਹਾਂ ਵੀਰੇ, ਇਹਦਾ ਬੈਨੀਫਿਟ ਤਾਂ ਹੈ, ਮਤਲਬ ਬੈਨੀਫਿਟ ਵਾਲੀ ਚੀਜ਼ ਆ, ਪਰ ਇਹਨੂੰ ਸਮਾਂ ਲੱਗਦਾ।
ਹਾਂਜੀ,
ਜੇ ਆਪਾਂ ਕਹਿ ਦਈਏ ਵੀ ਅੱਜ ਹੀ ਆਪਾਂ ਚੀਜ਼ ਕਰਕੇ ਅੱਜ ਹੀ ਦੂਜੇ ਦਿਨ ਨੂੰ ਅਪ ਹੋ ਜਾਊਗਾ, ਨਹੀਂ, ਇਹਨੂੰ 5-4 ਸਾਲ ਲੱਗਦੇ ਨੇ, ਵੱਧ ਵੀ ਲੱਗ ਜਾਣਗੇ, ਕਿਉਂਕਿ ਆਪਦੀ ਜਿੰਨਾ ਟਾਈਮ ਆਪਦੀ ਘਰੇ ਬਰੀਡ ਤਿਆਰ ਨਹੀਂ ਹੁੰਦੀ ਓਨਾ ਟਾਈਮ ਆਪਣੇ ਕੋਈ ਬੈਨੀਫਿਟ ਨਹੀਂ।
ਸਮਾਂ ਲੱਗਦਾ। ਹਾਂਜੀ,
ਫਿਰ ਦੁੱਧ ਦਾ ਕੋਈ ਲਾਹੇਵੰਦ ਧੰਦਾ ਨਹੀਂ, ਦੁੱਧ ਤਾਂ ਬਸ ਜਿੰਨਾ ਕੁ ਪਾਲਿਆ ਓਨਾ ਕੱਢ ਲਿਆ, ਕੋਈ ਉਹ ਨਹੀਂ, ਕਿਉਂਕਿ ਬਰੀਡ ਨੇ ਆਪਦੇ ਪੈਦਾਵਾਰ ਦੇ ਕੇ ਲੰਮਾ ਸਮਾਂ ਦੁੱਧ ਦੇਣ ਵਾਲੀ, ਮੰਨ ਕੇ ਸੀਮਨ ਦੀ ਆਪਾਂ ਨੂੰ ਪਛਾਣ ਕਰਨੀ ਪੈਣੀ ਵੀ ਕਿਹੜਾ ਸੀਮਨ ਆਪਾਂ ਨੂੰ ਵਧੀਆ।
ਠੀਕ, ਠੀਕ ਹੈ ਜੀ।
ਜੇ ਆਪਾਂ ਕਹਿ ਦਈਏ ਵੀ ਆਹੀ ਲੈ ਜਿਹੜਾ ਨਾਂ ਆ ਗਿਆ, ਨਾਂ ਬੋਲਤਾ ਬੋਲਤਾ, ਉਹਦੀ ਮਾਂ ਦਾ ਦੁੱਧ ਦਾ ਨਹੀਂ ਪਤਾ, ਜਾਂ ਉਹਨੇ ਧੀਆਂ ਖੜਦੀਆਂ ਨਹੀਂ ਜਾਂ ਕਿਵੇਂ ਨਹੀਂ, ਉਹ ਮੁੜ ਕੇ ਪਤਾ ਨਹੀਂ ਲੱਗਦਾ ਵੀ ਸੀਮਨ।
ਹਾਂਜੀ,
ਆਪਾਂ ਨੂੰ ਇਹੀ ਆ, ਦੁੱਧ ਭਾਵੇਂ ਦੀ ਕਿਲੋ ਘੱਟ ਦੇ ਦੇ, ਪਰ ਲੰਮਾ ਸਮਾਂ ਦੁੱਧ ਤਾਂ ਦਵੇ ਪਸ਼ੂ।
ਜੀ ਜੀ ਤੁਸੀਂ ਵੀਰੇ ਨਾਲ ਸੇਲ ਪਰਚੇਜ਼ ਦਾ ਵੀ ਕਰਦੇ ਹੋ ਜਾਂ ਆਪਦਾ ਸ਼ੌਂਕ?
ਆਪਣੇ ਆਮ ਜਿਹੜੇ ਨਹੀਂ, ਸ਼ੌਂਕ ਹੀ ਆ। ਜੇ ਕੋਈ ਆਪਣਾ ਮੰਨ ਕੇ ਪਸ਼ੂ ਇੱਕ ਅੱਧਾ ਵੱਧ ਜੇ ਤੇ ਫਿਰ ਉਹ ਸੇਲ ਕਰਨ ਦੇ ਬਾਰੇ ਗਾਂਹ ਸੋਚਾਂਗੇ।
ਹਾਂਜੀ। ਠੀਕ ਹੈ।
ਹਜੇ ਫਿਲਹਾਲ ਤਾਂ ਕੋਈ ਨਹੀਂ ਸੇਲ ਬਾਰੇ, ਕਿਉਂਕਿ ਬਹੁਤ।
ਠੀਕ ਹੈ। ਕੋਈ ਆਪਦਾ ਤੁਸੀਂ ਸਾਣ ਵੀ ਤਿਆਰ ਕਰ ਰਹੇ ਹੋ ਬਾਈ ਜੀ?
ਹਾਂ ਵੀਰੇ, ਸਾਣ ਵੀ ਨੀਲੀ ਰਾਵੀ ਦਾ ਵੀ ਆ ਤੇ ਆਪਣਾ ਇਹਦਾ ਵੀ ਆ, ਆਪਣਾ ਮੁਰ੍ਹਾ ਨਸਲ ਦਾ ਵੀ ਆ।
ਠੀਕ ਹੈ। ਉਹ ਕਿੰਨੇ ਕਿੰਨੇ ਚਿਰ ਦੇ ਆ ਜੀ?
ਉਹ ਇੱਕ ਤਾਂ ਹੋ ਗਿਆ ਵੀਰੇ 2 ਸਾਲ 2.5 ਸਾਲ ਦਾ ਕੋਹੀਨੂਰ ਆ ਨੀਲੀ ਰਾਵੀ ਵਾਲਾ, ਉਹ 2.5 ਸਾਲ ਦਾ ਹੋ ਗਿਆ।
ਠੀਕ ਹੈ ਜੀ।
ਦੂਜਾ ਉਹ ਪਨੂ ਡੇਅਰੀ ਫਾਰਮ ਬਲੀ ਦਾ ਬੱਚਾ, ਉਹ ਸਾਲ ਦਾ ਹੋ ਗਿਆ ਪੂਰੇ ਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਵੀਰੇ, ਧੰਨਵਾਦ ਜੀ।
ਓਕੇ ਵੀਰੇ।
ਲਓ ਦੋਸਤੋ, ਇਹ ਸੀਗਾ ਵੀਰ ਦੇ ਜਿਹੜੇ ਪਸ਼ੂ ਇੱਥੇ ਹੋਰ ਵੀ ਰੱਖੇ ਹੋਏ ਨੇ, ਉਧਰਲੀ ਸਾਈਡ ਤੁਹਾਨੂੰ ਦਿਖਾ ਦਿੰਨੇ ਆ। ਤੇ ਔਰ ਨੈਕਸਟ ਟਾਈਮ ਅਸੀਂ ਦੁਬਾਰੇ ਫੇਰ ਜਿਹੜੇ ਵੀਰ ਨੇ ਸਾਣ ਤਿਆਰ ਕਰ ਰਹੇ ਆ ਇਹ, ਉਹਨਾਂ ਦੀ ਵੀਡੀਓ ਲੈ ਕੇ ਤੁਹਾਡੇ ਨਾਲ ਫੇਰ ਹਾਜ਼ਰ ਹੋਵਾਂਗੇ। ਬਹੁਤ ਬਹੁਤ ਧੰਨਵਾਦ।